ਆਪਣੇ ਕੋਲੋਂ ਬਈ ਕਿੰਨਵਾਂ ਸੈੱਟ ਲਾ ਕੇ ਜਾ ਰਿਹਾ?
ਆਪਣੇ ਕੋਲੋਂ ਅੱਜ ਜੀ ਸੱਤਵਾਂ ਸੈੱਟ ਲੱਗ ਕੇ ਜਾ ਰਿਹਾ ਜੀ।
ਤੇ ਛੇ ਪਹਿਲਾਂ ਲੱਗ ਕੇ?
ਛੇ ਪਹਿਲਾਂ ਲੱਗੇ ਹੋਏ।
ਤੇ ਛੇ ਕੈ ਸਾਲ ਹੋ ਗਏ ਉਹਨਾਂ ਨੂੰ ਲੱਗਿਆ ਨੂੰ?
ਉਹਨਾਂ ਨੂੰ ਮਤਲਬ ਲਾ ਲਓ ਜੀ ਦੋ ਦੋ ਸਾਲ ਤਾਂ ਹੋ ਗਏ।
ਦੋ ਦੋ ਸਾਲ ਹੋ ਗਏ।
ਵਿੱਚ ਸਾਲ ਹੋ ਗਿਆ ਜੀ, ਵਿੱਚ ਦੋ ਸਾਲ ਹੋ ਗਏ।
ਠੀਕ ਹੈ, ਜਿਹੜਾ ਮੰਨ ਕੇ ਚੱਲ ਵੀ ਸਭ ਤੋਂ ਪਹਿਲਾਂ ਦਾ ਲੱਗਿਆਗਾ, ਉਹਦੀ ਤੁਸੀਂ ਰਿਪੇਅਰ ਪੂਰ ਕਿੰਨੀ ਕਰਾਈ ਹੈ?
ਨਹੀਂ ਜੀ, ਇੱਕ ਵਾਰ ਵੀ ਨਹੀਂ ਹੋਈ।
ਇੱਕ ਵਾਰੀ ਵੀ ਰਿਪੇਅਰ ਨਹੀਂ?
ਇੱਕ ਵਾਰ ਵੀ ਨਹੀਂ।
ਠੀਕ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਆਪਣੇ ਕੋਲੇ ਸੱਤਵਾਂ ਟਰੈਕਟਰ ਆਇਆ ਅੱਜ ਬਾਈ ਦਾ ਡੈਕ ਲੱਗਣ ਵਾਸਤੇ ਬਾਰਾਂ ਇੰਚ। ਬਾਈ ਨੂੰ ਆਪਾਂ ਬਾਰਾਂ ਇੰਚ ਸੈੱਟ ਲਾ ਕੇ ਦਿੱਤਾਗਾ ਛੇ ਦੋ ਵਾਲਾ। ਤੇ ਪਹਿਲਾਂ ਆਪਣੇ ਕੋਲੋਂ ਛੇ ਸੈੱਟ ਲੱਗ ਕੇ ਜਾ ਚੁੱਕੇ ਨੇ ਬਾਈਆਂ ਦੇ, ਉਹ ਵੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਕਿਵੇਂ ਚੱਲਦੇ ਨੇ। ਤੇ ਆਜੋ ਆਪਾਂ ਤੁਹਾਨੂੰ ਦਿਖਾ ਦਈਏ। ਬਾਰਾਂ ਇੰਚੀ ਛੇ ਦੋ ਵਾਲਾ, ਛੇ ਦੋ ਦਾ ਮਤਲਬ ਦੋ ਬੇਸਾਂ ਬਾਰਾਂ ਇੰਚੀ ਤੇ ਛੇ ਸਪੀਕਰ ਛੇ ਇੰਚੀ, ਦੋ ਤੋਂ ਸਾਈਡਾਂ ਤੇ ਤੇ ਦੋ ਫਰੰਟ ਤੇ, ਤੇ ਲੇਜ਼ਰ ਪੱਤੀਆਂ ਦੀ ਫਿਟਿੰਗ ਤੇ ਛੇ ਮੌਸਪੈਟ ਵਾਲਾ ਮੋਨੋ ਤੇ ਮੋਨੋ ਦਾ ਟੂਲ, ਸੋਲਾਂ ਜੀ ਬੀ ਪੈਨ ਡਰਾਈਵ, ਸਾਰੀ ਆਪਾਂ ਬਾਈ ਨੂੰ ਫਿਟਿੰਗ ਬਣਾ ਕੇ ਦਿੱਤੀ ਹੈ। ਇੱਕ ਲਾ ਕੇ ਦਿੱਤੀ ਆਪਾਂ ਬਾਈ ਨੂੰ ਫਾਈਬਰ ਛਤਰੀ ਸਿੰਪਲ ਦੇ ਵਿੱਚ, ਕਰੋ ਕੁਆਲਿਟੀ ਚੈੱਕ ਹਨਾ। ਇੱਕ ਬਾਰਲੈਟ ਇਕੱਤੀ ਇੰਚ ਤੇ ਫੈਨ ਤੇ ਬੈਕ ਸਾਈਡ ਐਲਈਡੀ ਲਾਈਟਾਂ ਤੇ ਜੂ ਤੋਂ ਲੈ ਕੇ ਆਪਾਂ ਸਾਰੀ ਬਾਈ ਨੂੰ ਫਿਟਿੰਗ ਬਣਾ ਕੇ ਦਿੱਤੀ ਹੈ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ, ਕਿਵੇਂ ਲੱਗਿਆ ਸੈੱਟ ਆਪਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਅਰਸ਼ਦੀਪ ਹੈ ਜੀ।
ਤੇ ਪਿੰਡ?
ਘੱਦੂਵਾਲਾ ਜੀ।
ਤੇ ਕਿਵੇਂ ਲੱਗਿਆ ਸੈੱਟ ਆਹ?
ਸੈੱਟ ਪੂਰਾ ਓਕੇ ਹੈ ਜੀ।
ਬੇਸ ਬੂਸ ਫੁੱਲ ਹੈ?
ਫੁੱਲ ਹੈ ਜੀ ਜਮਾਂ।
ਠੀਕ ਆ ਬਾਈ। ਤੇ ਆਪਣੇ ਕੋਲੋਂ ਬਾਈ ਕਿੰਨਵਾਂ ਸੈੱਟ ਲਾ ਕੇ ਜਾ ਰਿਹਾ?
ਆਪਣੇ ਕੋਲੋਂ ਅੱਜ ਜੀ ਸੱਤਵਾਂ ਸੈੱਟ ਲੱਗ ਕੇ ਜਾ ਰਿਹਾ ਜੀ।
ਤੇ ਛੇ ਪਹਿਲਾਂ ਲੱਗ ਕੇ?
ਛੇ ਪਹਿਲਾਂ ਲੱਗੇ ਹੋਏ।
ਤੇ ਛੇ ਕੈ ਸਾਲ ਹੋ ਗਏ ਉਹਨਾਂ ਨੂੰ ਲੱਗਿਆ ਨੂੰ?
ਉਹਨਾਂ ਨੂੰ ਮਤਲਬ ਲਾ ਲਓ ਜੀ ਦੋ ਦੋ ਸਾਲ ਤਾਂ ਹੋ ਗਏ।
ਦੋ ਦੋ ਸਾਲ ਹੋ ਗਏ।
ਵਿੱਚ ਸਾਲ ਹੋ ਗਿਆ ਜੀ, ਵਿੱਚ ਦੋ ਸਾਲ ਹੋ ਗਏ।
ਠੀਕ ਹੈ, ਜਿਹੜਾ ਮੰਨ ਕੇ ਚੱਲ ਵੀ ਸਭ ਤੋਂ ਪਹਿਲਾਂ ਦਾ ਲੱਗਿਆਗਾ, ਉਹਦੀ ਤੁਸੀਂ ਰਿਪੇਅਰ ਪੂਰ ਕਿੰਨੀ ਕਰਾਈ ਹੈ?
ਨਹੀਂ ਜੀ, ਇੱਕ ਵਾਰ ਵੀ ਨਹੀਂ ਹੋਈ।
ਇੱਕ ਵਾਰੀ ਵੀ ਰਿਪੇਅਰ ਨਹੀਂ?
ਇੱਕ ਵਾਰ ਵੀ ਨਹੀਂ।
ਠੀਕ ਆ, ਇਹ ਹੁੰਦੀ ਆ ਬਾਈ ਕੁਆਲਿਟੀ। ਜੇ ਸੈੱਟ ਬਾਈਆਂ ਨੇ ਦੋ ਸਾਲ ਪਹਿਲਾਂ ਲਵਾਇਆ, ਇੱਕ ਵਾਰੀ ਵੀ ਰਿਪੇਅਰ ਨਹੀਂ ਕਰਾਈ। ਤੇ ਬਾਈ ਸੈੱਟ ਟਰੈਕਟਰ ਚੱਲਦੇ ਕਿੰਨੇ ਕਿੰਨੇ ਤੁਹਾਡੇ ਕੋਲ?
ਟਰੈਕਟਰ ਤਾਂ ਬਈ ਤੁਸੀਂ ਐਂ ਲਾ ਲਓ ਚੌਵੀ ਘੰਟਿਆਂ ਚੋਂ ਬਾਈ ਘੰਟੇ ਚੱਲਦਾ।
ਬਾਈ ਘੰਟੇ ਚੱਲਦੇ ਆ।
ਹਾਂਜੀ।
ਠੀਕ ਹੈ, ਤੇ ਕੰਮ ਤੁਹਾਡਾ ਮਨ ਗੱਠਾਂ ਬਣਾਉਣ ਦਾ?
ਗੱਠਾਂ ਬਣਾਉਂਦਾ ਜੀ, ਬਾਕੀ ਆਪਣਾ ਡੋਲੂ ਕਿਰਾਏ ਦਾ ਹੋ ਗਿਆ ਜੀ।
ਠੀਕ ਹੈ, ਜੋੜੀ ਰੱਖ ਦਿਓ।
ਹਾਂਜੀ, ਜੋੜੀ ਰੱਖਦੇ ਜੀ।
ਠੀਕ ਹੈ ਬਾਈ। ਤੇ ਬਾਈ ਆਪਣੇ ਕੋਲੋਂ ਦੋ ਸਾਲ ਪਹਿਲਾਂ ਸੈੱਟ ਲਵਾ ਕੇ ਗਏ ਸੀਗੇ, ਤਕਰੀਬਨ ਮੰਨ ਕੇ ਚੱਲ ਵੀ ਹੁਣ ਤੱਕ ਦੇ ਸੈੱਟ ਸੱਤ ਸੈੱਟ ਹੋ ਗਏ। ਸੱਤ ਸੈੱਟਾਂ ਦੇ ਵਿੱਚ ਇੱਕ ਦੀ ਕੰਪਲੀਟ ਨਹੀਂ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿਣੇ ਆ ਵੀ ਸਾਡੇ ਸੈੱਟਾਂ ਦੀ ਜ਼ੀਰੋ ਪਰਸੈਂਟ ਕੰਪਲੀਟ ਹੈ। ਜੇ ਤੁਸੀਂ ਆਪਣੇ ਕੋਲੋਂ ਸੈੱਟ ਇਸ ਤਰ੍ਹਾਂ ਦੇ ਦੋਸਤੋ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।